ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news ਚੌਵੀ, ਮੈਂ ਹਾਂ ਗੁਰਮੁਖ ਸਿੰਘ, ਮੇਰੇ ਨਾਲ ਜੌਨੀ ਨਈਅਰ ਕੈਮਰਾਮੈਨ। ਅੱਜ ਅਸੀਂ ਮੇਲੀ ਪਹੁੰਚੇ ਹਾਂ ਜਿੱਥੇ ਕਿ ਇੱਕ ਪੰਜਾਬੀ ਵੀਰ ਸਾਡਾ ਆਸਟ੍ਰੇਲੀਆ ਤੋਂ ਆ ਕੇ ਉਹ ਰੇਹੜੀ ਲਾ ਗਿਆ ਲਾ ਰਿਹਾ। ਉਹਦੇ ਵਿੱਚ ਜਿਹੜੇ ਪ੍ਰਵਾਸੀ ਆ, ਪ੍ਰਵਾਸੀਆਂ ਨੇ ਉਹਦੇ ਬਰਾਬਰ ਰੇਹੜੀ ਲਾਤੀ ਤੇ ਉਹਨਾਂ ਨੇ ਕਿਹਾ ਵੀ ਤੂੰ ਰੇਹੜੀ ਥੋੜੀ ਪਰੇ ਕਰ ਲਾ, ਪਰ ਉਹ ਨਹੀਂ ਪ੍ਰਵਾਸੀ ਪਰੇ ਕਰ ਰਹੇ। ਤੇ ਜਿਹੜੀ ਰੇਹੜੀ ਆ ਉੱਥੋਂ ਮੱਖੀਆਂ ਮੱਛਰ ਸਾਰਾ ਉੜ ਕੇ ਉਹ ਰੋਟੀ ਪਾਣੀ ਦਾ ਮਤਲਬ ਉਹਨੇ ਨਾਨ ਨੂਨ ਬਣਾਉਂਦਾ ਸਰਦਾਰ ਜੀ, ਤੇ ਉਹ ਜਦੋਂ ਮਤਲਬ ਉਹ ਖਾ- ਅਹ ਖਾਂਦੇ ਮੱਖੀਆਂ ਆਉਂਦੀਆਂ, ਉਹ ਕਹਿੰਦਾ ਮੇਰੀ ਗਾਹਕੀ ਘਟਦੀ ਆ। ਪਰ ਅਸੀਂ ਆ ਜਿਹੜੀ ਆ ਪਰਦੇਸੀ ਆ, ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਆ, ਪਰ ਉਹ ਨਹੀਂ ਮੰਨਦੀ। ਉਹ ਕਹਿੰਦੀ ਅਸੀਂ ਰੇਹੜੀ ਇੱਥੇ ਲਾਉਣੀ ਆ, ਜੋ ਮਰਜ਼ੀ ਹੋ ਜਾਏ। ਉਹ ਸਰਦਾਰ ਜੀ ਕਹਿੰਦੇ ਮੈਂ ਤਿੰਨ ਸਾਲ ਤੋਂ ਇੱਥੇ ਆ, ਉਹ ਕਹਿੰਦੀ ਮੈਂ ਡੇਢ ਦੋ ਸਾਲ ਤੋਂ ਦੋ ਸਾਲ ਤੋਂ ਮੈਂ ਵੀ ਇੱਥੇ ਆ। ਤੇ ਅਸੀਂ ਉਹਨਾਂ ਦੀ ਗੱਲਬਾਤ ਆ ਜਿਹੜੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਅਸੀਂ ਹਰ ਗਲੀ ਦੀ ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਧੰਨਵਾਦ। ਹਾਂਜੀ, ਮੇਰੇ ਨਾਲ ਜਿਹੜੇ ਸਰਦਾਰ ਜੀ, ਸਰਦਾਰ ਜੀ ਦੇਸੀ ਰਸੋਈ ਵਾਲੇ, ਉਹ ਵੀ ਮੌਜੂਦ ਆ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ। ਕਿੰਨੇ ਚਿਰ ਤੋਂ ਰੇਹੜੀ ਲਾ ਰਹੇ ਜੀ?
ਇੱਥੇ ਤਿੰਨ ਸਾਲ ਤੋਂ ਲਾ ਰਿਹਾ ਜੀ ਮੈਂ।
ਤਿੰਨ ਸਾਲ ਤੋਂ ਰਹੇ।
ਹਾਂਜੀ।
ਤਾਂ ਜਦੋਂ ਇੱਥੇ ਰੇਹੜੀ ਰੇਹੜੀਆਂ ਤਕਰੀਬਨ ਬਹੁਤ ਹੋਈ ਜਾਂਦੀਆਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਇਹਦੇ ਬਾਰੇ ਕਹਿਣਾ ਕਿ ਜਿਹੜਾ ਵੀ ਆਪਣਾ ਕੰਮ ਕਰਦਾ ਆ ਵੀ ਰੋਜੀ ਰੋਟੀ ਕਮਾਉਂਦਾ ਆ, ਪਰ ਇਹ ਇੱਕ ਦੇ ਕੰਮ ਦੇ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ।
ਹਾਂ।
ਜਿੱਦਾਂ ਇੱਕ ਕੰਮ ਕਰਦਾ ਬੰਦਾ, ਦੂਜਾ ਆ ਗਿਆ, ਉਹਦੇ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ। ਰੋਜੀ ਰੋਟੀ ਸਾਰੇ ਹੀ ਕਮਾਉਣ, ਅੜ ਕੇ ਨਾ ਕੋਈ ਬੈਠੇ ਵਿੱਚ ਭਈ ਅਸੀਂ ਦੂਸਰੇ ਬੰਦੇ ਨੂੰ ਪਰੇਸ਼ਾਨ ਕਰਨਾ, ਆਪਣੀ ਰੋਜੀ ਰੋਟੀ ਕਮਾਉਣੀ ਆ। ਹੁਣ ਜਿੱਦਾਂ ਮੈਂ ਇੱਥੇ ਤਿੰਨ ਸਾਲ ਤੋਂ ਕੰਮ ਕਰਦਾ ਪਿਆ ਆ, ਹੁਣ ਇਹ ਆਹ ਗੰਨੇ ਵਾਲੀ ਰੇਹੜੀ ਇਹਨਾਂ ਨੇ ਇੱਥੇ ਲਾਈ ਹੋ ਆ, ਇਹ ਸਾਰਾ ਦਿਨ ਇੱਥੇ ਚੱਲਦੀ ਰਹਿੰਦੀ ਆ।
ਹੂੰ ਆ ਠੀਕ ਆ,
ਮਤਲਬ ਉੱਦਾਂ ਤਾਂ ਕੋਈ ਗੱਲ ਨਹੀਂ, ਪਰ ਗਾਹਕ ਨਹੀਂ ਵੀ ਆਇਆ ਤਾਂ ਵੀ ਚੱਲਦੀ ਰਹਿਣੀ ਆ।
ਠੀਕ ਆ।
ਮੈਂ ਇੱਥੋਂ ਆਪਣੀ ਆਵਾਜ਼ ਆ ਟੇਬਲ ਤੱਕ ਨਹੀਂ ਪਹੁੰਚਾ ਸਕਦਾ, ਭਈ ਕਸਟਮਰ ਨੂੰ ਉੱਚੀ ਉੱਚੀ ਬੋਲਣਾ ਪੈਂਦਾ, ਸਾਰਾ ਦਿਨ ਸਿਰ ਦੁਖਣ ਲੱਗ ਜਾਂਦਾ। ਫਿਰ ਜਦੋਂ ਦੀ ਇਹਨਾਂ ਨੇ ਰੇਹੜੀ ਇੱਥੇ ਲਾਈ, ਇੱਥੇ ਮੱਖੀਆਂ ਦੇਖ ਲਓ ਕਿੰਨੀਆਂ ਆ, ਮੱਖੀਆਂ ਇੰਨੀਆਂ ਆ।
ਹੂੰ
ਖਾਣ ਪੀਣ ਵਾਲਾ ਸਮਾਨ ਆ, ਸ਼ੁੱਧ ਘਰ ਵਾਲਾ ਸਮਾਨ ਆ, ਇਹਦੇ ਚੌੜ ਉੜ ਕੇ ਜਾਂਦੀ ਆ।
ਕਾਹਦਾ ਕੰਮ ਕਰਦੇ ਜੀ? ਤੁਹਾਡਾ ਕਾਹਦਾ ਕੰਮ ਹੈ ਜੀ?
ਸਾਡਾ ਰਾਜਮਾ ਚਾਵਲ ਆ, ਕੜੀ ਚਾਵਲ ਆ, ਪਾਲਕ ਪਨੀਰ ਆ, ਆਲੂ ਵਾਲੇ ਪਰੌਂਠੇ ਆ, ਲੱਸੀ ਹੁੰਦੀ ਆ ਸਾਡੇ ਕੋਲ।
ਹੂੰ ਠੀਕ ਹੈ ਜੀ।
ਹੁਣ ਇਹ ਖਾਣੇ ਦੇ ਵਿੱਚ ਉੜ ਕੇ ਪਈ ਆ, ਗਾਹਕ ਸਾਹਮਣੇ ਖੜਾ, ਇਹਨਾਂ ਨੇ ਕਹਿਣਾ ਮੱਖੀ ਪੈ ਗਈ ਆ।
ਇਹ ਰੋਟੀ ਨਹੀਂ ਖਾਣਗੇ, ਰੋਟੀ ਨਹੀਂ ਖਾਣਗੇ।
ਮੈਂ ਨਾ ਹੈ ਰੋਟੀ ਨਹੀਂ ਖਾਣਗੇ।
ਹੂੰ
ਫਿਰ ਇਹਨਾਂ ਨੂੰ ਮੈਂ ਪਹਿਲੇ ਦਿਨ ਕਿਹਾ ਸੀ ਰੇਹੜੀ ਆਪਣੀ ਥੋੜੀ ਹਟ ਕੇ ਲਾ ਲਓ ਉੱਧਰਲੇ ਪਾਸੇ, ਵੀ ਜਿਹੜਾ ਮੈਨੂੰ ਪਰੇਸ਼ਾਨੀ ਨਾ ਆਵੇ।
ਠੀਕ ਹੈ।
ਇੱਕ ਇਹ ਰੇਹੜੀ ਇਹਨਾਂ ਨੇ ਨਹੀਂ, ਕਹਿੰਦੇ ਇੱਥੇ ਹੀ ਫਸਾਉਣੀ ਆ, ਹੋਰ ਮੈਨੂੰ ਧਮਕੀਆਂ ਦੇਣ ਲੱਗੇ ਤੂੰ ਲਾ ਲਾ ਉੱਧਰਲੇ ਪਾਸੇ।
ਅੱਛਾ।
ਫਿਰ ਦੋ ਤਿੰਨ ਬੰਦੇ ਕੱਲ੍ਹ ਭੇਜੇ ਇਹਨਾਂ ਨੇ, ਭਈ ਤੁਸੀਂ ਇਹਨੂੰ, ਉਹ ਬੰਦੇ ਮੇਰੇ ਕੋਲ ਆਏ, ਕਹਿੰਦੇ ਤੁਸੀਂ ਪਰੇਸ਼ਾਨ ਨਾ ਕਰੋ ਇਹਨੂੰ।
ਹੂੰ
ਮੈਂ ਕਿਹਾ ਜਿਹੜੀ ਸਾਡੀ ਪਰੇਸ਼ਾਨੀ ਉਹ ਕੌਣ ਸੁਣੂਗਾ ਵੇ?
ਕੌਣ ਆਇਆ ਸੀ?
ਇਸੇ ਹੀ ਪਿੰਡ ਇੱਥੇ ਬੰਦਾ ਇੱਕ ਘੁੰਮਦਾ ਆ, ਮੈਨੂੰ ਨਾਂ ਨਹੀਂ ਪਤਾ ਉਹਦਾ। ਉਹ ਇੱਥੇ ਮੈਨੂੰ ਕਹਿਣ ਆਇਆ ਬਈ ਤੁਸੀਂ ਇਹਨੂੰ ਪਰੇਸ਼ਾਨ ਨਾ ਕਰੋ, ਇਹ ਪਰੇਸ਼ਾਨ ਹੁੰਦੀਆਂ। ਮੈਂ ਕਿਹਾ ਜਿਹੜੀ ਸਾਡੀ ਪਰੇਸ਼ਾਨੀ ਆ ਬਈ ਅਸੀਂ ਪੰਜਾਬ 'ਚ ਰਹਿ ਕੇ ਕਿਹਨੂੰ ਪਰੇਸ਼ਾਨੀ ਦੇਣਾ ਵੇ?
ਜਾਣੀ ਮਤਲਬ ਕਹਿਣ ਦਾ ਮਤਲਬ ਉਹਦੀ ਪਰੇਸ਼ਾਨੀ ਉਹ ਬੰਦੇ ਨੇ ਦੇਖ ਲਈ, ਪੰਜਾਬੀ ਆ ਜੀ ਉਹ?
ਉਹ ਪੰਜਾਬੀ ਆ,
ਅੱਛਾ, ਉਹ ਪਰੇਸ਼ਾਨੀ ਇਹਨਾਂ ਨੇ ਦੇਖ ਲਈ, ਤੁਹਾਡੀ ਪਰੇਸ਼ਾਨੀ ਨਹੀਂ ਦੇਖੀ।
ਸਾਡੀ ਨਹੀਂ ਦੇਖੀ। ਹੁਣ ਇੱਥੇ ਦੇਖੋ ਕਿੰਨਾ ਪਰੇਸ਼ਾਨ ਹੋ ਰਹੇ ਆ।
ਹੂੰ
ਹੁਣ ਮੈਂ ਬਾਹਰੋਂ ਆਸਟ੍ਰੇਲੀਆ ਤੋਂ ਆਇਆ, ਮੇਰੇ ਡੈਡੀ ਐਕਸਪਾਇਰ ਹੋ ਗਏ ਸੀਗੇ ਤੇ ਮੈਂ ਕਿਹਾ ਘਰਦਿਆਂ ਚੋਂ ਕੱਲਾ ਕੱਲਾ ਆ ਮੈਂ।
ਠੀਕ ਠੀਕ ਆ, ਠੀਕ ਹੈ ਜੀ।
ਮੈਂ ਕਿਹਾ ਜਾ ਕੇ ਦੇਖਦੇ ਆਂ ਬਈ। ਮੈਂ ਇੱਥੇ ਦੇਖਿਆ ਵੀ ਬਾਹਰ ਗੁਜ਼ਾਰਾ ਨਹੀਂ ਹੈਗਾ, ਘਰਦਿਆਂ ਨੂੰ ਦੇਖਣ ਵਾਲਾ ਕੋਈ ਹੈ ਨਹੀਂ, ਛੋਟਾ ਜਿਹਾ ਜਵਾਕ ਹੈ ਮੇਰਾ ਚਾਰ ਸਾਲ ਦਾ।
ਹੂੰ
ਮੈਂ ਕਿਹਾ ਰੇਹੜੀ ਲਾ ਕੇ ਹੀ ਹੁਣ ਗੁਜ਼ਾਰਾ ਕਰਨਾ ਪੈਣਾ, ਟਾਈਮ ਪਾਸ ਕਰਨਾ ਹੁਣ ਇੱਥੇ।
ਟਾਈਮ ਪਾਸ ਕਰਨਾ। ਹੂੰ
ਇੱਥੇ ਜਦੋਂ ਤੋਂ ਮੈਂ ਕਿਹਾ ਚਲੋ ਆਪਾਂ ਰੇਹੜੀ ਲਾਵਾਂਗੇ, ਬਾਹਰਲੇ ਮੁੰ- ਹੋਰ ਮੁੰਡੇ ਗਏ ਉਹਨਾਂ ਨੂੰ ਵੀ ਨਸੀਹਤ ਮਿਲੂਗੀ ਭਈ ਇੱਥੇ ਕੰਮ ਕਰੋ, ਭਈ ਇੱਥੇ ਹੀ ਰੋਜੀ ਰੋਟੀ ਹੈਗੀ ਆ ਜੇ ਤੁਸੀਂ ਆਪਣਾ ਕੰਮ ਕਾਰ ਕਰਦੇ ਆ। ਪਰ ਮੈਨੂੰ ਇੱਥੇ ਆ ਕੇ ਇਹ ਦੇਖਣ ਨੂੰ ਮਿਲ ਰਿਹਾ ਆ ਭਈ ਤੁਸੀਂ ਪੰਜਾਬ 'ਚ ਰਹਿ ਕੇ ਸੇਫ ਨਹੀਂ ਹੈਗੇ। ਦੇਖੋ ਆਪਾਂ ਕੀ ਕਰੀਏ, ਖਤਰਾ ਹੋ ਗਿਆ ਵੀ ਆਪਾਂ ਆਪਣੀ ਗੱਲ ਕਿਹਨੂੰ ਸੁਣਾਈਏ, ਕਿਹਦੇ ਅੱਗੇ ਝੋਲੀ ਅੱਡੀਏ ਆਪਾਂ ਭਈ ਸਾਡੀ ਗੱਲ ਵੀ ਸੁਣੋ।
ਜਾਣੀ ਮਤਲਬ ਖਤਰਾ ਹੋ ਗਿਆ ਨਾ, ਜਿਹੜੀ ਸਾਡੀ ਸਰਕਾਰ ਦੁਆਰੇ ਗੱਲ ਚਾ- ਜਾ ਪਹੁੰਚੇ।
ਹਾਂਜੀ, ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿ ਰਹੇ ਆ ਬਾਹਰੋਂ ਆਓ, ਇੱਥੇ ਨੌਕਰੀਆਂ ਹੈਗੀਆਂ ਆ, ਪਰ ਹੁਣ ਅਸੀਂ ਆਪਾਂ ਇੱਥੇ ਰਹਿ ਕੇ ਕਿਹਦੇ ਅੱਗੇ ਝੋਲੀ ਅੱਡੀਏ ਵੀ ਸਾਡਾ ਕੌਣ ਰੱਖ ਰੱਖ ਆਇਆ ਸਾਡਾ।
ਹੂੰ ਹਾਂ, ਅਸੀਂ ਵੀ ਇੱਕ ਕੰਮ ਕਰਕੇ ਰੋਟੀ ਖਾਣੀ ਨਾ।
ਅਸੀਂ ਵੀ ਕੰਮ ਕਰਕੇ ਰੋਟੀ ਖਾ ਲਈਏ, ਵੀ ਬਾਹਰ ਵਾਲਿਆਂ ਨੂੰ ਹੀ ਰੋਟੀ ਖਾਣ ਦਾ ਕਮਾਉਣ ਦਾ ਰੇਹੜੀਆਂ ਲਾ ਕੇ ਫਾਇਦਾ ਆ।
ਹਾਂ, ਕੀ ਨਾਂ ਤੁਹਾਡਾ?
ਮੇਰਾ ਨਾਂ ਤਜਿੰਦਰ ਸਿੰਘ ਆ।
ਠੀਕ ਹੈ ਜੀ, ਇੱਥੇ ਦੇ ਰਹਿਣ ਵਾਲੇ ਆ ਜੀ
ਨਹੀਂ, ਮੈਂ ਫਗਵਾੜੇ ਤੋਂ ਇੱਥੇ ਆਉਣਾ, ਰੋਜ਼ ਅਪ ਡਾਊਨ ਕਰਦਾ ਇੱਥੇ।
ਫਗਵਾੜੇ।
ਮੈਨੂੰ
ਲਓ ਜੀ, ਸਾਡੇ ਵੀਰ ਜੀ ਨੇ ਦੱਸਿਆ ਬਈ
ਹੁਣ ਇੱਥੇ ਦੇਖੋ, ਇੱਥੇ ਇੱਧਰਲੇ ਪਾਸੇ ਰਾਹ ਖਾਲੀ ਆ ਸਾਰਾ, ਤੇ ਇੱਧਰ ਵੀ ਖਾਲੀ, ਇੱਧਰ ਵੀ ਨਹੀਂ ਕੋਈ ਰੇਹੜੀ ਲਾਉਂਦਾ।
ਹੂੰ ਹੂੰ ਹੂੰ
ਇਹ ਇੱਧਰ ਇੱਧਰ ਲਾ ਸਕਦੇ ਨਹੀਂ, ਕਹਿੰਦੇ ਇੱਥੇ ਹੀ ਫਸਾਉਣੀ ਆ, ਤੂੰ ਪਰੇ ਗੱਲ ਆ, ਅਸੀਂ ਤਾਂ ਇੱਥੇ ਹੀ ਲਾਉਣੀ ਆ।
ਯਾਨੀ ਜੈਦਬਾਜੀ ਆ।
ਜੇ ਤੇ ਆ ਪਾਣੀ ਵੀ ਇਹ ਮੈਂ ਇਹਨਾਂ ਨੂੰ ਕਿਹਾ ਜਿਹੜਾ ਇੱਥੇ ਆ ਦੇਖੋ, ਮੈਂ ਦਿਖਾਵਾਂ ਤੁਹਾਨੂੰ, ਇੱਧਰ ਆਓ ਜਰਾ ਮਾੜਾ ਜਿਹਾ, ਉੱਧਰ ਵੀ ਆਓ।
ਹੂੰ ਆਓ ਜੀ। ਲਓ ਜੀ, ਕੈਮਰਾ ਲੈ ਕੇ ਅਸੀਂ ਚੱਲਦੇ ਹਾਂ ਨਾਲ ਨਾਲ, ਇੱਧਰ ਆ ਜਾਓ।
ਨਾ ਗੰਦਿਆਂ ਦਾ ਵੇਸਟੇਜ ਪਾਣੀ ਆ, ਇਹ ਇੱਥੇ ਹੀ ਸੁੱਟਦੇ ਆ। ਦੇਖੋ ਗਿੱਲਾ ਨਾ, ਇੱਥੇ ਹੀ ਮੱਖੀਆਂ ਘੁੰਮ ਕੇ ਇੱਧਰ ਆਉਣੀਆਂ ਸਾਰੀਆਂ।
ਹੂੰ
ਉਹ ਦੇਖੋ, ਇਹ ਜਿਹੜੀਆਂ ਮੱਖੀਆਂ ਆ ਨਾ, ਆਹ ਦੇਖੋ, ਇਹ ਜਿਹੜੀਆਂ ਮੱਖੀਆਂ ਆ, ਇਹ ਮੱਖੀਆਂ ਜੁਲਾਈ ਅਗਸਤ ਜੋ ਸਿੱਲਾ ਸਿੱਲਾ ਹੁੰਦਾ ਉਦੋਂ ਆਉਣੀਆਂ ਇੱਥੇ।
ਪਾਣੀ ਜਿਹੜੇ ਹੂੰ
ਆਹ ਸਾਰਾ ਭਰਿਆ ਪਿਆ, ਮੈਂ ਕਿੱਥੇ ਕੀ ਕਰਾਂ, ਮੈਂ ਇੱਥੇ ਕੰਮ ਕਰਾਂ, ਉਹ ਸਾਰਾ ਖਾਲੀ ਪਿਆ ਆ, ਉੱਥੇ ਨਹੀਂ ਲਾਉਣੀ।
ਮੁਸ਼ਕਲ ਆ।
ਇਹ ਕਹਿੰਦੇ ਨਹੀਂ ਇੱਥੇ ਹੀ ਅੜਨਾ ਅਸੀਂ।
ਚਲੋ ਅਸੀਂ ਇਹ ਵੀ ਸਾਡੇ ਨਾਲ ਆ, ਅਸੀਂ ਇਹਨਾਂ ਨੂੰ ਪੁੱਛ ਲੈਂਦੇ ਆ।
ਹਾਂਜੀ।
ਭੈਣ ਜੀ, ਉਹ ਕਹਿੰਦੇ ਰੇਹੜੀ ਜਿਹੜੀ ਆ ਥੋੜੀ ਦੂਰ ਹਟ ਕੇ ਲਾ ਲਓ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
मैं दो तीन साल हो गया, दो साल बोले नहीं ये रेड़ी परे करने के, अब की बोले। पहले मैं इसके ढाबा पर काम किया सर।
ਇਹਦੇ?
हाँ जी, ਦਿਹਾੜੀ ਪਰ ਅਸੀਂ।
ਅੱਛਾ। ਹੂੰ
ਮੈਨੂੰ ਇੱਕ ਦਿਨ ਸੱਦਿਆ, ਮੈਂ ਆਈ ਨਹੀਂ।
ਹੂੰ
ਉਸ ਗੁੱਸੇ से कहता रेड़ी मैं चका देना। कहते ऐसी चकना, तीन साल हो गया तो चकाया नहीं।
ਚਲੋ ਪਤਾ ਗੱਲ ਕੀ ਆ, ਆਪਾਂ ਸਾਰਿਆਂ ਨੇ ਇਕੱਠੇ ਨੇ ਕੰਮ ਕਰਨਾ, ਜੇ ਥੋੜਾ ਬਹੁਤਾ ਹਟ ਕੇ ਕੰਮ ਕਰ ਲਾਂਗੇ ਵਧੀਆ।
हाँ जी।
ਉਹ ਕਹਿੰਦੇ ਸਾਡੇ ਮੱਖੀਆਂ ਦੀ ਦਿੱਕਤ ਆ ਸਾਨੂੰ।
ਨਹੀਂ ਜੀ, ਜਿੱਦਾਂ ਉਹ ਉ- ਉਸ ਪਾਸੇ ਪਰਦਾ ਲਗਾ ਤਾਂ ਅਸੀਂ ਵੀ ਇੱਥੇ ਪਰਦਾ ਲਗਾ ਲਿਆ ਕਰੂੰਗਾ।
ਪਰਦਾ ਲਾਉਂਗੇ?
हाँ जी।
ਜੇ ਥੋੜਾ ਥੋੜਾ ਹਟ ਕੇ ਲਾ ਲਓ ਤਾਂ ਬਹੁਤ ਵਧੀਆ। ਨਹੀਂ ਗੱਲ?
मैं बहुत हट के लगाया, दो रेड़ी के बाद में ऐसी लगाया हूँ। जब ऐसी रेड़ी शुरू किया उसी टाइम नहीं लगाना जाना ਸੀਗਾ ਨੂੰ, फिर ऐसी हट जाना ਸੀਗਾ उसी टाइम।
ਚਲੋ ਜੇ ਆਪਾਂ ਮਜਬੂਰੀ ਦਾ ਹੱਲ ਕਰ ਸਕੀਏ ਉਹਨਾਂ ਦਾ, ਉਹ ਵੀ ਮਜਬੂਰ ਆ ਵੀ ਮੇਰੇ ਮੱਖੀਆਂ ਆਉਂਦੀਆਂ ਤੇ ਤੇ ਉਹਨੇ मजबूर आप कैसे हो?
मैं भी मजबूर हूँ।
आप तो पहले पहले नंबर में लगाया है आपने तो।
हाँ जी,
तो अगर थोड़ा बहुत हट के लगा लो तो अच्छी बात नहीं है?
ਅਸੀਂ ਪਹਿਲੇ ਲਗ ਅਸੀਂ ਪਹਿਲੇ ਲਗਾਇਆ तब बोल ਦੇਣਾ ਸੀਗਾ ਜੇ ਇੱਥੇ ਮੈਂ ਰੇੜੀ ਨਹੀਂ ਲਗਾने देना, ना इसके ਥਾਂ है ना मेरे ਥਾਂ, सरकारी ਥਾਂ है, सारी नहीं लगाता, सारी नहीं थे।
हम्म हम्म
अपने अपने जो मेरा बिजनेस है वो मैं करती हूँ, जो उसके बिजनेस है वो करता है।
नहीं, बिजनेस की बात तो सही है, पर अपनी अपनी रेहड़ी तो थोड़ा दूर ले ले, ले सकते हो ना।
हाँ जी, बहुत दूर लगाया सर, देखो कितने दूर है, दो रेड़ी के पीछे हूँ मैं।
देखो सर, ये पास में है, वो उसके साथ में तो नहीं, मेरी देखो ये रेड़ी है, उसका साथ में रेड़ी है, वो बोला मक्खी आता है और मेरे को खा, जो गाहक आते हैं वो खाते नहीं है, बे मक्खी बहुत है।
मैं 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 दो रेड़ी के पीछे हूँ। पिछले साल भी ऐसी रेड़ी लगाया सर, पिछले साल कुछ भी नहीं बोलिया, उससे भी पिछला साल ऐसी लगाया तभी भी कुछ भी नहीं बोलिया।
हम्म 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 ਹੂੰ
मैं काम पर इसके नहीं आई ਤਾ ਮੈਨੂੰ ਚਕਾਤਾ ਰੇੜੀ।
ਚਲੋ, ਉਹ ਤੁਹਾਡਾ ਆਪਣਾ ਪਰਸਨਲ ਮਾਮਲਾ ਨਾ, ਤੇ ਮੈਂ ਤਾਂ ਇਹ ਤੁਹਾਡੀ ਰੇਹੜੀ ਦੀ ਗੱਲ ਕਰੂੰਗਾ।
ਹਾਂਜੀ
ਜੇ ਤੁਸੀਂ ਰੇਹੜੀਆਂ, ਪਹਿਲੀ ਗੱਲ ਤਾਂ ਗਵਰਨਮੈਂਟ ਤੋਂ ਪਰਮਿਸ਼ਨ ਹੁੰਦੀ ਆ ਰੇਹੜੀਆਂ ਲਾਉਣ ਦੀ, ਤੇ ਆਪਾਂ ਪਰਮਿਸ਼ਨ ਤਾਂ ਕਿਸੇ ਨੇ ਵੀ ਨਹੀਂ ਲਈ।
ਹਾਂਜੀ
ਆਪਾਂ ਆਪਣੀ ਥੋੜਾ ਜਗ੍ਹਾ ਗਵਰਨਮੈਂਟ ਦੀ ਜਗ੍ਹਾ ਇਹ, ਤੇ ਆਪਾਂ ਕੀ ਕਵਾਂਗੇ ਇਹਦੇ ਬਾਰੇ?
ਹਾਂਜੀ। ये भी लगाता सर, मैं भी लगाती हूँ रेड़ी ना, मैं कभी लड़िया हूँ।
ਹੂੰ
ਅਸੀਂ ਇੱਥੇ पर्दा लगा लिया करूँगा, चाहे वो लगा लो चाहे मैं लगा लूँगा।
ਜਾਣੀ
उधर ਪਾਸੇ वो लगाया हैगा, इधर ਪਾਸੇ मैं लगा लिया करूँगा।
ਜਾਣੀ ਰੇਹੜੀ ਨਹੀਂ ਚੱਕਣੀ ਤੁਸੀਂ।
ਰੇੜੀ ਇੱਥੇ ਸੇ ਨਹੀਂ ਚੱਕਣਾ ਸਰ। ਇੱਥੇ ਮੇਰੇ ਦੋ ਤਿੰਨ ਸਾਲ ਹੋ ਗਿਆ ਲਗਾਇਆ, ਉਹ ਤਿੰਨ ਸਾਲ ਬੋਲਿਆ ਨਹੀਂ ਇਹਨੇ।
ਚਲੋ, ਥੋੜਾ ਬਹੁਤਾ ਗੈਪ ਗੈਪ ਕਰ ਲਓ ਨਾ, ਇਧਰ ਉਧਰ ਕਰ ਲਓ ਜਾਂ ਥੋੜਾ।
ਅਸੀਂ ਗੈਪ ਕਰਤਾ, ਉੱਥੇ ਗੱਡੀ ਖੜਾ ਕਰਤਾ ਮਾੜਾ ਜਿਹਾ, ਕੋਈ ਗੱਡੀ ਲੰਘਾਤਾ ਇਧਰ ਉਸੇ ਕਿੱਥੇ ਗੈਪ ਕਰੀਏ?
नहीं, ਗੱਡੀ तो रोड में भी खड़ता है ना ਗੱਡੀ तो।
नहीं, उधर उधर ਗੱਡੀ ਇਹਨੇ चढ़ाता ऊपर से, फिर मैंने चकना पड़ता है। मेरे हस्बैंड काम पर जाता है दिहाड़ी पर, शाम के पाँच बजे आता है।
चलिए, आपका काम ये यहाँ सही है?
हाँ जी, अपने बच्चे लोग का रोटी पानी मैं खर्चा ही कर लेता हूँ।
कि, कितना कमा लेते हो?
पढ़ा जो भी हैगा बच्चे लोग का खर्चा पानी कर लेता हूँ, पढ़ाई के खर्चा हो गया, रोटी पानी खर्चा हो गया, बच्चे लोग का खर्चा ही कर लेता हूँ सर।
ਲਓ ਜੀ, ਇਹਨਾਂ ਨੇ ਕਹਿਤਾ ਵੀ ਜਿਹੜੀ ਰੇਹੜੀ ਆ ਵੀ ਆ ਮੈਂ ਨਹੀਂ ਪਾਸੇ ਕਰ ਸਕਦੀ, ਮੇਰਾ ਰੁਜ਼ਗਾਰ ਆ। ਆਪਾਂ ਗਵਰਨਮੈਂਟ ਨੂੰ ਅਪੀਲ ਕਰਾਂਗੇ ਵੀ ਜਿਹੜੇ ਇਹਨਾਂ ਦੀਆਂ ਰੇਹੜੀਆਂ ਲੱਗਦੀਆਂ ਤੇ ਉਹਨਾਂ ਵਾਸਤੇ ਕਿਤੇ ਇੱਕ ਵੱਖਰੀ ਜਗ੍ਹਾ ਬਣਾਓ ਜਿੱਥੇ ਕਿਤੇ ਰੇਹੜੀ ਆਪਣੀ ਲਾ ਸਕਣ, ਕਿਉਂ ਇਹਨਾਂ ਦਾ ਵੀ ਜਿਹੜਾ ਉਹ ਕਹਿੰਦੇ ਸਾਡੀ ਰੋ- ਰੋਜੀ ਰੋਟੀ ਦਾ ਸਵਾਲ ਆ। ਤੇ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਤੁਸੀਂ ਦੇਖਦੇ ਰਹਿਣਾ Doaba news ਚੌਵੀ। ਤਾਂ ਅਸੀਂ ਭੈਣ ਜੀ ਕਹਾਂਗੇ ਇਹਨਾਂ ਨੂੰ, ਤੇ ਰੇਹੜੀ ਲਾ ਰਹੇ ਆ ਉਹ ਵੀ ਆ ਦੇਖੋ, ਸੋਡੇ ਦੀ ਵੀ ਆ, ਨਾਲ ਗੰਨੇ ਦੀ ਵੀ ਆ। ਤੇ ਅਸੀਂ ਪੁੱਛਾਂਗੇ ਆਪਣੀ ਭੈਣ ਨੂੰ। ਹਾਂਜੀ, ਨਮਸਕਾਰ।
नमस्ते।
ਕਿੰਨੇ ਚਿਰ ਤੋਂ ਲਾ ਰਹੇ ਹੋ ਰੇਹੜੀ?
तीन साल हो गए लगाते हुए।
ਤਿੰਨ ਸਾਲ।
हाँ जी।
ਤਾਂ ਆਪਾਂ ਰੋਡ ਤੇ ਲਾਉਣੇ ਪੁਲ ਥੱਲੇ, ਜਦੋਂ ਆ ਕੋਈ ਗੱਡੀ ਆਉਂਦੀ ਆ, ਆ ਗੱਡੀ ਖੜੀ ਵੀ ਆ ਦੇਖੋ, ਇੱਥੇ ਗੱਡੀ ਖੜੀ ਆ, ਉਹ ਵੀ ਗੱਡੀ ਖੜੀ ਆ, ਕੱਲ੍ਹ ਨੂੰ ਕੋਈ ਦੂਸਰੀ ਗੱਡੀ ਵਿੱਚ ਮਾਰ ਦਿੰਦਾ, ਉਹਦਾ ਨੁਕਸਾਨ ਨਹੀਂ ਹੋਊਗਾ?
हाँ जी। हाँ जी। नहीं, उधर हमेशा ਗੱਡੀ नहीं खड़ा होता, जब लेवन भराई होता तभी ਗੱਡੀ खड़ा होता था।
जो पीने के लिए आते हैं।
उधर स्कूटरी से मोटरसाइकिल से आता है, उधर नहीं आता है कोई।
तीन साल से लगा रहे हो रेहड़ी?
हाँ जी।
क्या नाम है आपका?
श्रीकांति।
श्रीकांत।
हम्म।
तो ये पुल के नीचे आपने परमिशन भी लेना पड़ता है, तो आपने ले ले लिया?
वो तो यहाँ का प्रधान जो है ना, वो ने लगवाया रेड़ी।
प्रधान कौन है जी?
इतने मिली पिंड के प्रधान।
मेली पिंड के प्रधान है।
हाँ।
क्या नाम है उनका?
उसके गोसा।
ਕੀ ਨਾਮ?
गोसा।
ਗੋਸਾ, ਠੀਕ ਹੈ ਜੀ। ਇਹਨਾਂ ਨੇ ਕਿਹਾ ਬਈ ਜਿਹੜੇ ਮੇਲੀ ਦੇ ਪ੍ਰਧਾਨ ਆ, ਬਈ ਸਾਡੀ ਰੇਹੜੀਆਂ ਉਹਨਾਂ ਨੇ ਲਵਾਈਆਂ। ਠੀਕ ਹੈ ਜੀ, ਆਪਾਂ ਉਹਨਾਂ ਨਾਲ, ਸਾਡੀ ਭੈਣ ਨਾਲ ਅਸੀਂ ਆਪਣੀ ਨਾਲ ਗੱਲਬਾਤ ਕਰ ਲਈ ਆ ਤੇ ਉਹਨੇ ਕਿਹਾ ਮੇਰੀਆਂ ਰੇਹੜੀਆਂ ਉਹਨਾਂ ਨੇ ਲਵਾਈਆਂ। ਬਾਕੀ ਅਸੀਂ ਸਾਨੂੰ ਉਹਨਾਂ ਦਾ ਨੰਬਰ ਮਿਲੂਗਾ, ਅਸੀਂ ਉਹਨਾਂ ਤੱਕ ਜ਼ਰੂਰ ਉਪੜਾਂਗੇ। ਆਓ ਅੱਗੇ ਗੱਲ ਕਰਦੇ ਹਾਂ। ਇੱਥੇ ਦੇ ਰਹਿਣ ਵਾਲੇ ਔਰ ਗੱਡੀਆਂ ਚਲਾਉਂਦੇ ਆ ਜਾਂ ਟੈਂਪੂ ਯੂਨੀਅਨ ਵਾਲੇ ਆ, ਉਹ ਸਾਡੇ ਭਰਾ ਸਾਡੇ ਨਾਲ ਮੌਜੂਦ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ।
ਵੀਰ ਜੀ, ਅਸੀਂ ਅੱਜ ਦੇਖਣ ਆਏ ਆ ਬਈ ਜਿਹੜੇ ਨਾ ਰੇਹੜੀਆਂ ਖੜਦੀਆਂ ਰੋਡਾਂ ਤੇ, ਉਹਦੇ ਕੋਈ ਕੱਲ੍ਹ ਨੂੰ ਐਕਸੀਡੈਂਟ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ।
ਜਿਹਨੇ ਖਾਣਾ ਖਾਣਾ ਉਹ ਗੱਡੀ ਰੋਕ ਕੇ ਖਾਊਗਾ ਨਾ?
ਹਾਂਜੀ ਹਾਂਜੀ।
ਕੱਲ੍ਹ ਨੂੰ ਕੋਈ ਗੱਡੀ ਦੂਸਰੀ ਵਿੱਚ ਆ ਕੇ ਵੱਜ ਜਾਏ, ਨੁਕਸਾਨ ਤਾਂ ਹੋ ਸਕਦਾ।
ਤਾਂ ਨੁਕਸਾਨ ਹੈ ਭਾਜੀ ਉਹਦਾ।
ਨੁਕਸਾਨ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ, ਆਪਣੀ ਪਾਰਕਿੰਗ ਛੱਡ ਕੇ ਕ- ਕਰਨਾ ਚਾਹੀਦਾ ਜੀ ਸਾਰਿਆਂ ਨੂੰ, ਆਪਣਾ ਦੇਖ ਕੇ ਆਲਾ ਦੁਆਲਾ ਫੇਰ ਦੇਖ ਕੇ ਕਰਨਾ ਚਾਹੀਦਾ ਜੀ।
ਹੂੰ।
ਹਾਂਜੀ।
ਤੇ ਮਤਲਬ ਆਪਣੀ ਬਚਾਅ ਤਾਂ ਜ਼ਰੂਰੀ ਹੈ ਨਾ?
ਹਾਂਜੀ ਹਾਂਜੀ, ਬਚਾਅ।
ਹਨਾ?
ਹਾਂਜੀ।
ਕੀ ਨਾਂ ਤੁਹਾਡਾ?
ਮੇਰਾ ਨਾਂ ਰਮੇਸ਼।
ਲਓ ਜੀ, ਮੇਰੇ ਵੀਰ ਨੇ ਦੱਸਿਆ ਵੀ ਥੋੜਾ ਜਿਹਾ ਹਟ ਕੇ ਕੰਮ ਕਰ ਲਓ, ਬਚਾਅ ਜ਼ਰੂਰੀ ਆ। ਹਾਂਜੀ ਵੀਰ ਜੀ, ਕੀ ਹਾਲ ਹੈ?
ਸਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਉਧਰ ਕੈਮਰੇ ਵੱਲ ਦੇਖ?
ਸਹੀ ਆ ਕੰਮ, ਆਪਣੇ ਰੋਡ ਤੇ ਨਾ ਲੱਗਣ ਗੱਡੀਆਂ ਤਾਂ ਵਧੀਆ ਹੀ ਹੈ ਕੋਈ।
ਵਧੀਆ ਨਾ?
ਹਾਂਜੀ ਹਾਂਜੀ।
ਤੇ ਕੋਈ ਘਟਨਾ ਵੀ ਹੋ ਸਕਦੀ ਹੈ।
ਹਾਂਜੀ ਹਾਂਜੀ, ਉਹ ਤਾਂ ਬ- ਪਤਾ ਲੱਗ ਹੀ ਜਾਂਦਾ ਜਿਹੜਾ ਹੁਣ ਕਿੱਦਾਂ ਉਹ ਗੱਡੀਆਂ ਖੜੀਆਂ, ਕੋਈ ਨਾ ਕੋਈ ਬਚਾ ਕੇ ਲੱਗੇ ਸਕਦਾ ਫਿਰ ਹਾਂਜੀ।
ਲੱਗ ਸਕਦਾ। ਲੱਗ ਸਕਦਾ।
ਹਾਂਜੀ ਹਾਂਜੀ।
ਕਿ ਜਾਇਜ਼ ਹੈ ਇਹ ਕੰਮ?
ਜੇ ਨਹੀਂ ਨਹੀਂ ਜੇ
ਜਾਇਜ਼ ਹੈ ਨਾ? ਚਲੋ, ਕੀ ਨਾਂ ਜੀ ਤੁਹਾਡਾ?
ਦੀਪੀ।
ਧੰਨਵਾਦ ਜੀ ਤੁਹਾਡਾ, thank you.